ਜੁਗੋ ਜੁਗ ਅਟੱਲ, ਤਖਤ ਛਤਰ ਚਬਰ ਦੇ ਮਾਲਕ, ਲੋਕ ਪਰਲੋਕ ਵਿੱਚ ਸਹਾਈ, ਹਾਜ਼ਰ ਨਾਜ਼ਰ ਗੁਰਗੱਦੀ ਤੇ ਬਿਰਾਜਮਾਨ ਸ਼ਬਦ ਗੁਰੂ ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਨਾਂ ਦੇ ਅੱਜ ਅੰਮ੍ਰਿਤ ਵੇਲੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਵਿਖੇ ਆਏ ਹੁਕਮਨਾਮਾ ਸਾਹਿਬ ਦੀ ਅੱਖਰੀ ਵਿਚਾਰ, ਆਏ ਮੁੱਖ ਵਾਕ ਦੀ ਵਿਆਖਿਆ ਆਪ ਜੀ ਸਰਵਣ ਕਰ ਰਹੇ ਹੋ। ਅੱਜ ਦਾ ਹੁਕਮਨਾਮਾ ਸਾਹਿਬ ਚੌਥੇ ਜਾਮੇ, ਚੌਥੇ ਸਤਿਗੁਰੂ, ਚੌਥੇ ਪਾਤਸ਼ਾਹ ਧੰਨ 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 ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ, ਤਿਨਾਂ ਦੀ ਪਵਿੱਤਰ ਰਸਨਾ ਤੋਂ ਉਚਾਰਨ ਹੈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤਿਲੰਗ ਮਹੱਲਾ ਚੌਥਾ। ਤਿਲੰਗ ਰਾਗ, ਰਾਗ ਤਿਲੰਗ ਹੈ। ਮਹੱਲਾ ਚੌਥਾ, ਚੌਥੇ ਪਾਤਸ਼ਾਹ, ਚੌਥੇ ਸਤਿਗੁਰੂ ਧੰਨ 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 ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ, ਤਿਨਾਂ ਦੀ ਪਵਿੱਤਰ ਰਸਨਾ ਤੋਂ ਉਚਾਰਨ ਕੀਤੀ ਹੋਈ ਬਾਣੀ ਹੈ। ਹਰਿ ਕੀਆ ਕਥਾ ਕਹਾਣੀਆਂ ਗੁਰਮੀਤ ਸੁਣਾਈਆਂ। ਵਾਹਿਗੁਰੂ ਦੀਆਂ ਧਰਮ ਵਰਤਾਵਾਂ, ਅਕਾਲ ਪੁਰਖ ਦੀਆਂ ਕਥਾ ਕਹਾਣੀਆਂ, ਸਾਖੀਆਂ ਮੇਰੇ ਮਿੱਤਰ ਗੁਰੂਆਂ ਨੇ ਮੈਨੂੰ ਸੁਣਾਈਆਂ ਨੇ, ਗੁਰਮੀਤ ਸੁਣਾਈਆਂ। ਮੇਰੇ ਮਿੱਤਰ ਗੁਰੂਆਂ ਨੇ ਮੈਨੂੰ ਸੁਣਾਈਆਂ। ਬਲਿਹਾਰੀ ਗੁਰ ਆਪਣੇ ਗੁਰ ਕੋ ਬਲ ਜਾਉ। ਮੈਂ ਆਪਣੇ ਗੁਰੂ ਤੋਂ ਬਲਿਹਾਰ ਜਾਨਾ ਹਾਂ, ਕੁਰਬਾਨ ਜਾਂਦਾ ਹਾਂ।
ਗੁਰਾਂ ਦੇ ਉੱਤੋਂ ਮੈਂ ਕੁਰਬਾਨ ਹਾਂ, ਗੁਰ ਕੋ ਬਲ ਜਾਈਆਂ। ਗੁਰਾਂ ਉੱਤੋਂ ਮੈਂ ਕੁਰਬਾਨ ਹਾਂ, ਬਲਿਹਾਰ ਜਾਂਦਾ ਹਾਂ। ਆਏ ਮਿਲ ਗੁਰ ਸਿੱਖ ਆਏ ਮਿਲ, ਤੂੰ ਮੇਰੇ ਗੁਰੂ ਕੇ ਪਿਆਰੇ। ਰਹਾਉ। ਆਏ ਮਿਲ ਗੁਰਸਿੱਖ ਆਏ ਮਿਲ, ਤੂੰ ਮੇਰੇ ਗੁਰੂ ਕੇ ਪਿਆਰੇ। ਰਹਾਉ। ਆ ਕੇ ਮੈਨੂੰ ਮਿਲ, ਤੂੰ ਹੇ ਗੁਰੂ ਦੇ ਸਿੱਖ, ਤੂੰ ਆ ਕੇ ਮੈਨੂੰ ਮਿਲ, ਤੂੰ ਮੈਡੇ ਗੁਰਾਂ ਦਾ ਸੁਆਮੀ ਹੈ। ਗੁਰੂ ਕੇ ਪਿਆਰੇ, ਤੂੰ ਗੁਰੂ ਦਾ ਪਿਆਰਾ ਏ। ਰਹਾਉ, ਠਹਿਰਾਉ ਦਿੱਤਾ। ਹਰ ਕੇ ਗੁਣ ਹਰ ਭਾਵਦੇ, ਸੇ ਗੁਰੂ ਤੇ ਪਾਏ। ਵਾਹਿਗੁਰੂ ਦੀਆਂ ਸਿਫਤਾਂ, ਅਕਾਲ ਪੁਰਖ ਦੀ ਸਿਫਤ, ਅਕਾਲ ਪੁਰਖ ਦੇ ਗੁਣ ਅਕਾਲ ਪੁਰਖ ਨੂੰ ਚੰਗੇ ਲੱਗਦੇ ਨੇ। ਜਦੋਂ ਅਸੀਂ ਉਸ ਪਰਮਾਤਮਾ ਅਕਾਲ ਪੁਰਖ ਇੱਕ ਸੁਆਮੀ ਦੀ, ਇੱਕ ਪਰਮਾਤਮਾ ਦੀ ਸਿਫਤ ਕਰਦੇ ਹਾਂ, ਤਾਂ ਉਹ ਅਕਾਲ ਪੁਰਖ ਵਾਹਿਗੁਰੂ ਜੋ ਸਾਡੇ ਅੰਗ ਸੰਗ ਹੈ, ਖੁਸ਼ ਹੁੰਦਾ ਹੈ ਕਿ ਮੇਰਾ ਬੱਚਾ ਜਿਹੜਾ ਏ ਉਹ ਚੰਗਾ ਕੰਮ ਕਰ ਰਿਹਾ ਏ, ਚੰਗੇ ਕਰਮ ਕਰ ਰਿਹਾ ਏ, ਜਿਸ ਕੰਮ ਲਈ ਆਇਆ ਏ ਉਹ ਕੰਮ ਸੰਪੂਰਨ ਕਰ ਰਿਹਾ, ਪੂਰਾ ਕਰ ਰਿਹਾ। ਸੇ ਗੁਰੂ ਤੇ ਪਾਏ। ਤੇ ਇਹ ਸਾਰਾ ਕੁਝ ਪ੍ਰਾਪਤ ਕਿੱਥੋਂ ਹੁੰਦਾ ਹੈ? ਇਹ ਜਿਹੜਾ ਸਾਰਾ ਕੁਝ ਪ੍ਰਾਪਤ ਹੁੰਦਾ ਏ, ਪਰਮਾਤਮਾ ਦਾ ਨਾਮ ਪ੍ਰਾਪਤ ਹੁੰਦਾ ਹੈ, ਕਿੱਥੋਂ ਹੁੰਦਾ ਹੈ? ਇਹ ਪਰਮਾਤਮਾ ਦਾ ਨਾਮ ਪ੍ਰਾਪਤ ਗੁਰੂ ਕੋਲੋਂ ਹੁੰਦਾ ਹੈ। ਗੁਰੂ ਤੇ ਪਾਏ। ਜਿਨ ਗੁਰ ਕਾ ਭਾਣਾ ਮੰਨਿਆ, ਤਿਨ ਘੁੰਮ ਘੁੰਮ ਜਾਏ। ਜੋ ਗੁਰੂ ਦੀ ਰਜ਼ਾ, ਗੁਰੂ ਦੇ ਭਾਣੇ ਨੂੰ ਕਦੇ ਦੁੱਖ ਆਇਆ, ਸੁੱਖ ਆਇਆ, ਸੁੱਖ ਵਿੱਚ ਵੀ ਖੁਸ਼ ਤੇ ਦੁੱਖ ਵਿੱਚ ਵੀ ਖੁਸ਼, ਉਸ ਭਾਣੇ ਨੂੰ, ਉਸ ਰਜ਼ਾ ਨੂੰ ਕਬੂਲ ਕਰਦੇ ਹਨ। ਉਹਨਾਂ ਉੱਤੋਂ ਗੁਰੂ ਸਦਕੇ ਜਾਂਦਾ ਹੈ, ਵਾਰੇ ਜਾਂਦਾ ਹੈ, ਕੁਰਬਾਨ ਜਾਂਦਾ ਹੈ। ਜਿਨ ਸਤਿਗੁਰ ਪਿਆਰਾ ਦੇਖਿਆ, ਤਿਨ ਕੋ ਹਉ ਵਾਰੀ।
ਜੋ ਪ੍ਰੀਤਮ, ਜਿਸ ਇਨਸਾਨ ਨੇ, ਜਿਸ ਸਿੱਖ ਨੇ ਗੁਰੂ ਨੂੰ ਵੇਖਿਆ ਹੈ, ਉਹਦੇ ਉੱਤੋਂ ਮੈਂ ਬਲਿਹਾਰ ਜਾਂਦਾ ਹਾਂ, ਸਦਕੇ ਜਾਂਦਾ ਹਾਂ, ਤਿਨ ਕੋ ਹਉ ਵਾਰੀ। ਮੈਂ ਉਹਦੇ ਉੱਪਰੋਂ ਬਲਿਹਾਰ ਜਾਂਦਾ ਹਾਂ। ਜਿਨ ਗੁਰ ਕੀ ਕੀਤੀ ਚਾਕਰੀ, ਤਿਨ ਸਦ ਬਲਿਹਾਰੀ। ਮੈਂ ਉਹਨਾਂ ਤੋਂ ਹਮੇਸ਼ਾ ਘੋਲੀ ਮੰਗਦਾ ਹਾਂ ਜੋ ਗੁਰੂ ਦੀ ਘਾਲ ਕਮਾਉਂਦੇ ਆ। ਹਰ ਹਰ ਤੇਰਾ ਨਾਮ ਹੈ, ਦੁੱਖ ਮੇਟਨ ਹਾਰ। ਤੇਰਾ ਨਾਮ, ਹੇ ਸੁਆਮੀ ਵਾਹਿਗੁਰੂ ਅਕਾਲ ਪੁਰਖ ਪਰਮਾਤਮਾ, ਦੁੱਖ ਦੂਰ ਕਰਨ ਵਾਲਾ ਹੈ ਤੂੰ। ਹਰ ਹਰ ਤੇਰਾ ਨਾਮ ਹੈ। ਤੂੰ ਸਾਰਿਆਂ ਦੇ ਦੁੱਖ ਕੱਟਣ ਵਾਲਾ ਏ, ਦੂਰ ਕਰਨ ਵਾਲਾ ਏ। ਗੁਰ ਸੇਵਾ ਤੇ ਪਾਈਐ ਗੁਰਮੁਖ ਨਿਸਤਾਰਾ। ਗੁਰੂ ਦੀ ਸੇਵਾ, ਗੁਰੂ ਦੀ ਸੇਵਾ ਕਰੀਏ ਤਾਂ ਸਾਨੂੰ ਕੀ ਪ੍ਰਾਪਤ ਹੁੰਦਾ? ਗੁਰੂ ਦੀ ਸੇਵਾ ਕਰਨ ਨਾਲ ਨਾਮ ਪ੍ਰਾਪਤ ਹੁੰਦਾ, ਉਸ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਨਾਮ। ਤੇ ਜਦੋਂ ਨਾਮ ਪ੍ਰਾਪਤ ਹੋ ਜਾਵੇ, ਫਿਰ ਕੀ ਹੁੰਦਾ? ਉਹ ਨਾਮ ਪ੍ਰਾਪਤ ਹੋ ਜਾਣ ਨਾਲ ਇਨਸਾਨ ਦੇ, ਮਨੁੱਖ ਦੇ ਜਨਮਾਂ ਜਨਮਾਂ ਦੀ ਮੈਲ ਕੱਟੀ ਜਾਂਦੀ ਹੈ। ਉਸ ਦਾ ਇਸ ਸੰਸਾਰ ਤੇ ਆਇਆ ਸਫਲਾ ਹੋ ਜਾਂਦਾ ਹੈ। ਜਦੋਂ ਉਸ ਇਨਸਾਨ ਨੂੰ, ਮਨੁੱਖ ਨੂੰ, ਉਸ ਜੀਵ ਨੂੰ ਨਾਮ ਦੀ ਪ੍ਰਾਪਤੀ ਹੁੰਦੀ ਹੈ, ਉਸ ਦਾ ਜਿਹੜਾ ਆਇਆ ਨਾ ਸੰਸਾਰ ਤੇ ਸਫਲਾ ਹੋ ਜਾਂਦਾ ਹੈ, ਜਿਸ ਨੂੰ ਨਾਮ ਦੀ ਪ੍ਰਾਪਤੀ ਹੁੰਦੀ ਹੈ। ਜੋ ਹਰ ਨਾਮ ਧਿਆਈਦੇ ਤੇ ਜਨ ਪਰਵਾਨਾ। ਪਾਤਸ਼ਾਹ ਜੀ ਉਪਦੇਸ਼ ਕਰਦੇ ਨੇ ਕਿ ਜਿਹੜੇ ਮਨੁੱਖ ਉਸ ਅਕਾਲ ਪੁਰਖ ਹਰੀ ਦੇ ਨਾਮ ਦਾ ਸਿਮਰਨ ਕਰਦੇ ਨੇ, ਉਸ ਹਰੀ ਨੂੰ ਚੇਤੇ ਕਰਨਾ ਕਰਦੇ ਨੇ, ਧਿਆਉਣਾ ਕਰਦੇ ਨੇ, ਉਹ ਪੁਰਸ਼ ਕਬੂਲ ਪੈ ਜਾਂਦੇ ਨੇ। ਤੇ ਜਨ ਪਰਵਾਨਾ, ਉਹ ਪ੍ਰਮਾਤਮਾ ਦੀ ਦਰਗਾਹ ਵਿੱਚ ਪ੍ਰਵਾਨ ਹੋ ਜਾਂਦੇ ਨੇ। ਜਮਦੂਤ ਉਹਨਾਂ ਨੂੰ ਛੱਡ ਦਿੰਦੇ ਨੇ, ਕਿਉਂਕਿ ਉਹਨਾਂ ਨੇ ਨਾਮ ਸਿਮਰਨ ਭਗਤੀ ਕੀਤੀ ਹੁੰਦੀ ਹੈ। ਤਿਨ ਵਿਟਹੁ ਨਾਨਕ ਵਾਰਿਆ, ਸਦਾ ਸਦਾ ਕੁਰਬਾਨਾ। ਉਹਨਾਂ ਤੋਂ ਨਾਨਕ ਆਪ ਕੁਰਬਾਨ ਜਾਂਦਾ ਏ, ਬਲਿਹਾਰ ਜਾਂਦਾ ਏ ਅਤੇ ਸਦੀਵ ਤੇ ਹਮੇਸ਼ਾ ਲਈ ਸਦਕੜੇ ਜਾਂਦਾ ਏ, ਸਦਕੇ ਜਾਂਦਾ ਏ। ਸਾਹਰ ਤੇਰੀ ਉਸਤਤ ਹੈ, ਜੋ ਹਰ ਪ੍ਰਭ ਭਾਵੈ। ਹੇ ਅਕਾਲ ਪੁਰਖ ਵਾਹਿਗੁਰੂ ਸੁਆਮੀ, ਜੋ ਤੈਨੂੰ ਭਾਉਂਦਾ ਏ, ਜੋ ਤੈਨੂੰ ਚੰਗਾ ਲੱਗਦਾ ਏ, ਉਹ ਤੇਰੀ ਉਸਤਤ ਹੈ, ਉਹ ਤੇਰੀ ਮਹਿਮਾ ਹੈ। ਜੋ ਗੁਰਮੁਖ ਪਿਆਰਾ ਸੇਵਦੇ, ਤਿਨ ਹਰ ਫਲ ਪਾਵੈ। ਜੋ ਗੁਰ ਪਿਆਰਾ ਸੇਵਦੇ, ਤਿਨ ਹਰ ਫਲ ਪਾਵੈ। ਗੁਰੂ ਸਮਰਪਣ ਹੋ ਪ੍ਰੀਤਮ ਪ੍ਰਭੂ ਦੀ ਘਾਲ ਕਮਾਉਂਦੇ ਨੇ, ਉਸ ਨੂੰ ਸਿਲੇ ਵਜੋਂ ਪਾ ਲੈਂਦੇ ਨੇ, ਫਲ ਵਜੋਂ ਪ੍ਰਾਪਤ ਕਰ ਲੈਂਦੇ ਨੇ। ਜਿਨ੍ਹਾਂ ਹਰ ਸੇਤੀ ਪਿਰਹੜੀ, ਤਿੰਨਾ ਜੀ ਪ੍ਰਭ ਨਾਲੇ। ਹੇ ਸੁਆਮੀ, ਉਹਨਾਂ ਦੀਆਂ ਜਿੰਦੜੀਆਂ ਦੇ ਨਾਲ, ਤੂੰ ਉਹਨਾਂ ਦੀਆਂ ਜਿੰਦੜੀਆਂ ਦੇ ਨਾਲ ਹੈ ਜਿਨ੍ਹਾਂ ਦਾ ਵਾਹਿਗੁਰੂ ਦੇ ਨਾਲ ਪਿਆਰ ਹੈ। ਜਿਨ੍ਹਾਂ ਹਰ ਸੇਤੀ ਪਿਰਹੜੀ, ਤਿੰਨਾ ਜੀ ਪ੍ਰਭ ਨਾਲੇ। ਜਿਨ੍ਹਾਂ ਨਾਲ ਅਕਾਲ ਪੁਰਖ ਵਾਹਿਗੁਰੂ ਦਾ ਪਿਆਰ ਹੈ, ਸੁਆਮੀ ਪਰਮਾਤਮਾ ਉਹਨਾਂ ਦੇ ਸਦਾ ਅੰਗ ਸੰਗ ਹੈ, ਉਹਨਾਂ ਦੇ ਨਾਲ ਹੈ। ਆਪ ਜੀ ਨੇ ਵੇਖਿਆ ਹੋਵੇਗਾ ਕਿ ਜਦੋਂ ਕਿਸੇ ਗੁਰਸਿੱਖ, ਕਿਸੇ ਗੁਰੂ ਦੇ ਸਿੱਖ ਦੇ ਉੱਪਰ ਜਦੋਂ ਦੁੱਖ ਆਉਂਦਾ ਹੈ ਤਾਂ ਉਹਨੂੰ ਦੁੱਖ ਮਹਿਸੂਸ ਨਹੀਂ ਹੁੰਦਾ, ਪਰ ਜਦ ਕਿ ਦੁੱਖ ਲੱਗ ਰਿਹਾ ਹੁੰਦਾ ਹੈ, ਦੁੱਖ ਲੱਗਿਆ ਪਰ ਮਹਿਸੂਸ ਨਹੀਂ ਹੋ ਰਿਹਾ। ਇੱਥੇ ਪੰਜਵੇਂ ਪਾਤਸ਼ਾਹ ਧੰਨ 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 ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਤਿੰਨਾਂ ਦੀ ਉਦਾਹਰਣ ਮੈਂ ਆਪ ਜੀ ਨੂੰ ਦੱਸਣਾ ਚਾਹਾਂਗਾ, ਦੇਣਾ ਚਾਹਾਂਗਾ। ਜਦ ਪੰਜਵੇਂ ਪਾਤਸ਼ਾਹ ਨੂੰ ਤੱਤੀ ਤਵੀ ਤੇ ਬਿਠਾਇਆ ਗਿਆ, ਤੱਤੀ ਤਵੀ ਤੇ ਬਿਠਾਇਆ ਗਿਆ, ਦੁੱਖ ਲੱਗ ਰਿਹਾ ਪਰ ਮਹਿਸੂਸ ਨਹੀਂ ਹੋ ਰਿਹਾ।
ਜਦ ਸਿੱਖਾਂ ਨੂੰ ਚਰਖੜੀਆਂ ਤੇ ਚੜ੍ਹਾਇਆ ਗਿਆ, ਦੁੱਖ ਲੱਗ ਰਿਹਾ ਹੈ, ਮਹਿਸੂਸ ਨਹੀਂ ਹੋ ਰਿਹਾ, ਕਿਉਂਕਿ ਉਸ ਸਮੇਂ ਉਸ ਪਰਮਾਤਮਾ ਦੀ ਭਗਤੀ ਵਿੱਚ, ਉਸ ਪਰਮਾਤਮਾ ਦੀ ਭਗਤੀ ਕਰਨ ਨਾਲ ਉਹਨਾਂ ਨੂੰ ਸੁੱਖਾਂ ਦੀ ਪ੍ਰਾਪਤੀ ਹੋਈ ਹੈ। ਸੁੱਖਾਂ ਦੀ ਪ੍ਰਾਪਤੀ ਵਿੱਚ ਨਾਮ ਪ੍ਰਾਪਤ ਹੋਇਆ ਹੈ। ਉਹ ਨਾਮ ਦੀ ਬਰਕਤ ਹੈ ਕਿ ਜਦੋਂ ਦੁੱਖ ਲੱਗੂਗਾ ਤਾਂ ਮਹਿਸੂਸ ਨਹੀਂ ਹੋਊਗਾ, ਕਿਉਂਕਿ ਗੁਰੂ ਉਹਨਾਂ ਦੇ ਅੰਗ ਸੰਗ ਹੈ, ਗੁਰੂ ਉਹਨਾਂ ਦੇ ਨਾਲ ਹੈ। ਓਏ ਜਪ ਜਪ ਪਿਆਰਾ ਜੀਵਦੇ, ਹਰ ਨਾਮ ਸਮਾਲੇ। ਪ੍ਰੀਤਮ ਨੂੰ, ਅਕਾਲ ਪੁਰਖ ਨੂੰ ਸਿਮਰ ਤੇ ਆਰਾਧ ਕੇ ਉਹ ਜਿਉਂਦੇ ਨੇ। ਜਪ ਜਪ ਪਿਆਰਾ ਜੀਵਦੇ, ਉਸ ਨੂੰ ਆਰਾਧ ਕੇ, ਉਸ ਦਾ ਸਿਮਰਨ ਕਰਕੇ ਉਹ ਜਿਉਂਦੇ ਨੇ। ਜਿਸ ਤਰ੍ਹਾਂ ਮਨੁੱਖ ਹੈ, ਅੰਨ ਪਾਣੀ ਖਾ ਕੇ ਜਿਉਂਦਾ, ਉਸੇ ਤਰ੍ਹਾਂ ਉਹ ਅਕਾਲ ਪੁਰਖ ਵਾਹਿਗੁਰੂ ਦਾ ਸਿਮਰਨ ਕਰਕੇ ਉਸ ਨੂੰ ਆਰਾਧ ਕੇ ਜਿਉਂਦੇ ਨੇ ਅਤੇ ਵਾਹਿਗੁਰੂ ਦੇ ਨਾਮ ਨੂੰ ਹੀ ਉਹ ਇਕੱਤਰ ਕਰਦੇ ਨੇ, ਇਕੱਠਾ ਕਰਦੇ ਨੇ। ਹਰ ਨਾਮ ਸਮਾਲੇ। ਜਿਨ ਗੁਰਮੁਖ ਪਿਆਰਾ ਸੇਵਿਆ, ਤਿਨ ਕੋ ਕੰਮ ਜਾਲੇ। ਗੁਰੂ ਦੇ ਅਨੁਸਾਰੀ ਹੋ ਪ੍ਰੀਤਮ ਪ੍ਰਭੂ ਦੀ ਸੇਵਾ ਕਮਾਉਂਦੇ ਕਮਾਉਂਦੇ ਨੇ। ਉਹਨਾਂ ਉੱਤੋਂ ਮੈਂ ਸਦਕੇ ਜਾਂਦਾ ਹਾਂ, ਬਲਿਹਾਰੇ ਜਾਂਦਾ। ਹੋਏ ਆਪ ਛੂਟੇ ਪਰਵਾਰ ਸਿਓ, ਸਭ ਜਗਤ ਛਡਾਇਆ। ਉਹ ਆਪ ਸੁਣੇ ਆਪਣੇ ਟੱਬਰ ਕਬੀਲੇ ਦੇ ਤਰ ਜਾਂਦੇ। ਉਹ ਆਪ ਤਾਂ ਛੁੱਟ ਹੀ ਜਾਂਦੇ ਨੇ, ਨਾਲ ਸਾਰਾ ਜਗਤ ਵੀ ਤਾਰ ਦਿੰਦੇ ਨੇ, ਛੁਡਾ ਲੈਂਦੇ ਨੇ। ਸਿਮਰਨ ਵਿੱਚ ਬਹੁਤ ਬਰਕਤ ਹੈ। ਸਾਧੂ ਸੰਤਾਂ ਨੇ ਭਗਤੀ ਕੀਤੀ, ਆਪ ਵੀ ਤਰ ਗਏ। ਜਿਨ੍ਹਾਂ ਨੇ ਸਾਧੂਆਂ ਦਾ ਸਿਮਰਨ ਕੀਤਾ, ਸਾਧੂਆਂ ਨੂੰ ਧਿਆਇਆ, ਸਾਧੂਆਂ ਦੀ ਸੇਵਾ ਕੀਤੀ, ਉਹ ਵੀ ਤਰ ਗਏ। ਗੁਰ ਪਿਆਰੇ ਹਰ ਸੇਵਿਆ, ਗੁਰ ਧੰਨ ਗੁਰ ਧੰਨੋ। ਪ੍ਰੀਤਮ ਗੁਰਾਂ ਨੇ ਪ੍ਰਭੂ ਦੀ ਚਾਕਰੀ ਕਮਾਈ ਹੈ, ਪ੍ਰਭੂ ਦੀ ਬਰਕਤ ਕਮਾਈ ਹੈ। ਮੁਬਾਰਕ ਮੁਬਾਰਕ ਹਨ ਗੁਰੂ ਜੀ, ਸੱਚੇ ਗੁਰੂ ਜੀ। ਗੁਰ ਧੰਨੋ, ਗੁਰ ਧੰਨ, ਗੁਰੂ ਧੰਨੋ। ਗੁਰ ਹਰ ਮਾਰਗ ਦੱਸਿਆ, ਗੁਰ ਪੁੰਨ ਵੱਡ ਪੁੰਨੋ।
ਗੁਰੂ ਜੀ ਨੇ ਮੈਨੂੰ ਅਕਾਲ ਪੁਰਖ ਦਾ ਰਸਤਾ ਦੱਸਿਆ ਏ, ਵਿਖਾਇਆ ਏ। ਉਪਕਾਰ, ਮਹਾਨ ਉਪਕਾਰ। ਗੁਰੂ ਦਾ ਮੇਰੇ ਉੱਤੇ ਉਪਕਾਰ ਹੈ। ਗੁਰੂ ਨੇ ਮੇਰੇ ਉੱਤੇ ਉਪਕਾਰ ਕੀਤਾ ਹੈ। ਜੋ ਗੁਰ ਸਿੱਖ ਗੁਰ ਸੇਵਦੇ, ਸੇ ਪੁੰਨ ਪਰਾਨੀ। ਗੁਰੂ ਦੀ ਮੁਰੀਦ, ਜਿਹੜੇ ਗੁਰੂ ਦੀ ਘਾਲ ਕਮਾਉਂਦੇ ਨੇ, ਜਿਹੜੇ ਗੁਰੂ ਦਾ ਨਾਮ ਸਿਮਰਦੇ ਨੇ, ਉਹ ਗੁਣਵਾਨ ਜੀਵ ਨੇ। ਉਹਨਾਂ 'ਚ ਕਈ ਤਰ੍ਹਾਂ ਦੇ ਗੁਣ ਨੇ। ਜਨ ਨਾਨਕ ਤਿਨ ਕੋ ਵਾਰਿਆ, ਸਦਾ ਸਦਾ ਕੁਰਬਾਨੀ। ਨਾਨਕ ਉਹਨਾਂ ਉੱਤੋਂ ਕੁਰਬਾਨ ਜਾਂਦਾ ਏ, ਬਲਿਹਾਰੀ ਜਾਂਦਾ ਏ, ਵਾਰੀ ਜਾਂਦਾ ਏ। ਉਹਨਾਂ ਉੱਤੋਂ ਹਮੇਸ਼ਾ ਹੀ ਸਦਕੇ ਜਾਂਦਾ ਏ, ਜਿਨ੍ਹਾਂ ਨੇ ਪ੍ਰਮਾਤਮਾ ਦਾ ਨਾਮ ਜਪਿਆ। ਗੁਰਮੁਖ ਸਖੀ ਸਹੇਲੀਆਂ, ਸੇ ਆਪ ਹਰ ਭਾਈਆਂ। ਗੁਰਮੁਖ ਸਖੀ ਸੁਹੇਲੀਆਂ, ਸੇ ਆਪ ਹਰ ਭਾਈਆਂ। ਪਵਿੱਤਰ ਆਤਮਾ ਸਖੀਆਂ ਤੇ ਸਾਥਣਾਂ ਉਹ ਖੁਦ ਵਾਹਿਗੁਰੂ ਨੂੰ ਚੰਗੀਆਂ ਲੱਗਦੀਆਂ ਨੇ। ਹਰ ਦਰਗਹਿ ਪਹਿਨਾਈਆਂ, ਹਰ ਆਪ ਗਲ ਲਾਈਆਂ। ਵਾਹਿਗੁਰੂ ਦੇ ਦਰਬਾਰ ਅੰਦਰ, ਵਾਹਿਗੁਰੂ ਦੀ ਦਰਗਾਹ ਅੰਦਰ ਉਹਨਾਂ ਨੂੰ ਇੱਜ਼ਤ ਦੀ ਪੋਸ਼ਾਕ ਪਹਿਨਾਈ ਜਾਂਦੀ ਹੈ। ਉਹਨਾਂ ਨੂੰ ਕਈ ਤਰ੍ਹਾਂ ਦੀ ਇੱਜ਼ਤ ਮਿਲਦੀ ਹੈ। ਪ੍ਰਭੂ ਉਹਨਾਂ ਨੂੰ ਆਪਣੀ ਹਿੱਕ ਨਾਲ ਲਾ ਲੈਂਦਾ ਏ, ਆਪਣੇ ਹਿਰਦੇ ਨਾਲ ਲਾ ਲੈਂਦਾ ਏ, ਜਿਨ੍ਹਾਂ ਨੇ ਪਰਮਾਤਮਾ ਦਾ ਸਿਮਰਨ ਕੀਤਾ। ਜੋ ਗੁਰ ਸਿੱਖ ਨਾਮ ਧਿਆਈਦੇ, ਤਿਨ ਦਰਸ਼ਨ ਦੀਜੈ। ਜਿਨ੍ਹਾਂ ਨੇ ਗੁਰੂ ਦਾ ਨਾਮ ਧਿਆਇਆ ਏ, ਗੁਰੂ ਉਹਨਾਂ ਨੂੰ ਦਰਸ਼ਨ ਦਿੰਦਾ ਏ। ਗੁਰੂ ਉਹਨਾਂ ਨੂੰ ਦੀਦਾਰ ਬਖਸ਼ਿਸ਼ ਕਰਦਾ ਏ, ਜਿਨ੍ਹਾਂ ਨੇ ਗੁਰੂ ਦਾ ਸਿਮਰਨ ਕੀਤਾ ਏ। ਹਮ ਤਿਨ ਕੇ ਚਰਨ ਪਖਾਲਦੇ, ਧੂੜ ਘੋਲ ਘੋਲ ਪੀਜੈ। ਮੈਂ ਉਹਨਾਂ ਦੇ ਪੈਰ ਧੋਂਦਾ ਹਾਂ ਅਤੇ ਹਿਲਾ ਹਿਲਾ ਕੇ ਮੈਂ ਉਹਨਾਂ ਦੇ ਪੈਰਾਂ ਦਾ ਧੋਣ ਪੀਂਦਾ ਹਾਂ, ਜਿਨ੍ਹਾਂ ਨੇ ਨਾਮ ਸਿਮਰਨ ਕੀਤਾ। ਪਾਨ ਸੁਪਾਰੀ ਖਾਧੀਆਂ, ਮੁਖ ਬੀੜੀਆਂ ਲਾਈਆਂ। ਜੋ ਤਬੋਲ ਤੇ ਸੁਪਾਰੀ ਖਾਂਦੇ ਹਨ ਅਤੇ ਆਪਣੇ ਬੁੱਲ੍ਹਾਂ ਨੂੰ ਲਾਲ ਵਟਣ ਮਲਦੇ ਨੇ। ਹਰ ਹਰ ਕਦੇ ਨ ਚੇਤਿਓ, ਜਮ ਪਕੜ ਚਲਾਈਆਂ। ਪਰੰਤੂ ਸੁਆਮੀ ਦਾ ਨਾਮ ਨਹੀਂ ਜਪਣਾ ਕੀਤਾ, ਨਹੀਂ ਚੇਤੇ ਕਰਨਾ ਕੀਤਾ, ਮੌਤ ਦਾ ਫਰਿਸ਼ਤਾ ਜਮਦੂਤ ਉਹਨਾਂ ਨੂੰ ਫੜ ਕੇ ਲੈ ਜਾਂਦਾ ਏ, ਜਿਨ੍ਹਾਂ ਨੇ ਮੁਖ ਤੇ ਬੀੜੀਆਂ ਲਾਈਆਂ ਏ, ਸੁਪਾਰੀ ਖਾਧੀ ਹੈ ਅਤੇ ਨਾਮ ਨਹੀਂ ਸਿਮਰਿਆ। ਜਿਨ ਹਰ ਨਾਮਾ ਹਰ ਚੇਤਿਓ, ਹਿਰਦੈ ਉਰ ਧਾਰੇ। ਹੁਣ ਗੁਰੂ ਜੀ ਨੂੰ ਪੁੱਛਣਾ ਕਰੀਏ ਕਿ ਜਿਨ੍ਹਾਂ ਨੇ ਨਾਮ ਨਹੀਂ ਜਪਿਆ, ਉਹਨਾਂ ਨੂੰ ਤਾਂ ਜਮ ਫੜ ਕੇ ਲੈ ਜਾਂਦੇ ਨੇ, ਤੇ ਜਿਨ੍ਹਾਂ ਨੇ ਨਾਮ ਜਪਿਆ ਏ, ਉਹਨਾਂ ਨੂੰ ਕੀ ਮਿਲਦਾ ਏ? ਕਿ ਉਹਨਾਂ ਨੂੰ ਵੀ ਜਮ ਫੜ ਕੇ ਲੈ ਜਾਂਦੇ ਨੇ? ਜੋ ਰੱਬ ਦੇ ਨਾਮ ਅਤੇ ਰੱਬ ਦਾ ਸਿਮਰਨ ਕਰਦੇ ਨੇ ਅਤੇ ਉਸ ਨੂੰ ਆਪਣੇ ਮਨ ਤੇ ਹਿਰਦੇ ਨਾਲ, ਦਿਲ ਨਾਲ ਲਾਈ ਰੱਖਦੇ ਨੇ। ਤਿਨ ਜਮ ਨੇੜ ਨ ਆਵਈ, ਗੁਰ ਸਿੱਖ ਗੁਰ ਪਿਆਰੀ। ਤਿਨ ਜਮ ਨੇੜ ਨ ਆਵਈ, ਗੁਰ ਸਿੱਖ ਗੁਰ ਪਿਆਰੀ। ਜਿਹੜਾ ਜੀਵ, ਜਿਹੜਾ ਮਨੁੱਖ ਗੁਰੂ ਦਾ ਪਿਆਰਾ ਹੈ, ਉਸ ਦੇ ਨੇੜੇ ਜਮ ਨਹੀਂ ਆਉਂਦੇ, ਉਸ ਦੇ ਨੇੜੇ ਮੌਤ ਦਾ ਦੂਤ ਨਹੀਂ ਆਉਂਦਾ। ਉਹ ਸੰਸਾਰ ਸਮੁੰਦਰ ਤੋਂ ਪਾਰ ਚਲੇ ਜਾਂਦੇ, 84 ਲੱਖ ਜੂਨਾਂ ਤੋਂ ਛੁੱਟ ਜਾਂਦੇ ਨੇ। ਹਰਿ ਕਾ ਨਾਮ ਨਿਧਾਨ ਹੈ, ਕੋਈ ਗੁਰਮੁਖ ਜਾਣੈ। ਵਾਹਿਗੁਰੂ ਦਾ ਨਾਮ ਖਜ਼ਾਨਾ ਹੈ, ਨਿਧਾਨ ਹੈ, ਪਰੰਤੂ ਕੋਈ ਵਿਰਲਾ ਹੀ ਜਾਣਦਾ ਹੈ, ਕੋਈ ਵਿਰਲਾ ਜਾਣੈ। ਜਿਸ ਨੇ ਗੁਰੂ ਦਾ ਸਿਮਰਨ ਕੀਤਾ ਹੈ, ਕੇਵਲ ਉਹ ਹੀ ਇਸ ਨੂੰ ਜਾਣ ਸਕਦਾ ਹੈ। ਨਾਨਕ ਜਿਨ ਸਤਿਗੁਰ ਭੇਟਿਆ, ਰੰਗ ਰਲੀਆ ਮਾਨੈ। ਹੇ ਨਾਨਕ, ਜੋ ਸੱਚੇ ਗੁਰੂ ਨੂੰ ਮਿਲ ਪੈਂਦੇ ਨੇ, ਉਹ ਸੁੱਖ ਅਤੇ ਆਨੰਦ ਭੋਗਦੇ ਨੇ। ਨਾਨਕ ਜਿਨ ਸਤਿਗੁਰ ਭੇਟਿਆ, ਰੰਗ ਰਲੀਆ ਮਾਨੈ। ਉਹ ਆਨੰਦ ਭੋਗਦੇ ਨੇ, ਸੁੱਖ ਭੋਗਦੇ ਨੇ। ਸਤਿਗੁਰ ਦਾਤਾ ਆਖੀਐ, ਤੁਸ ਕਰੇ ਪਸਾਉ। ਸੱਚੇ ਗੁਰਦੇਵ ਜੀ ਦਾਤਾਰ ਕਹੇ ਜਾਂਦੇ ਨੇ। ਪ੍ਰਸੰਨ ਹੋ ਕੇ ਉਹ ਦਾਤਾਂ ਬਖਸ਼ਦਾ ਹੈ।
ਜਦੋਂ ਮਨੁੱਖ ਉਸ ਪਰਮਾਤਮਾ ਦਾ ਸਿਮਰਨ ਕਰਦਾ ਏ, ਜਪਣਾ ਕਰਦਾ ਏ, ਤਾਂ ਪਰਮਾਤਮਾ ਉਸ ਤੋਂ ਪ੍ਰਸੰਨ ਹੋ ਕੇ ਉਸ ਨੂੰ ਬਖਸ਼ ਦਿੰਦਾ ਏ। ਹਉ ਗੁਰ ਵਿਟੋ ਸਦ ਵਾਰਿਆ, ਜਿਨ ਦਿੱਤੜਾ ਨਾਉ। ਮੈਂ ਸਦੀਵ ਹੀ ਗੁਰਾਂ ਤੋਂ ਵਾਰੇ ਜਾਂਦਾ ਹਾਂ, ਬਲਿਹਾਰੇ ਜਾਂਦਾ, ਜਿਨ੍ਹਾਂ ਨੇ ਮੈਨੂੰ ਪ੍ਰਭੂ ਦਾ ਨਾਮ ਪ੍ਰਦਾਨ ਕੀਤਾ ਏ, ਬਖਸ਼ਿਆ ਏ। ਸੋ ਧੰਨ ਗੁਰੂ ਸਾਬਾਸ ਹੈ, ਹਰ ਦੇ ਸਨੇਹਾ। ਉਹ ਗੁਰੂ ਮਹਾਰਾਜ ਜੋ ਮੈਨੂੰ ਪ੍ਰਭੂ ਦਾ ਸੰਦੇਸ਼ਾ ਦਿੰਦੇ ਨੇ, ਉਹਨਾਂ ਨੂੰ ਸ਼ਾਬਾਸ਼ ਹੈ। ਸੋ ਗੁਰੂ ਧੰਨ, ਸੋ ਧੰਨ ਗੁਰੂ ਸਾਬਾਸ ਹਰ ਦੇ ਸਨੇਹਾ। ਉਹਨਾਂ ਨੂੰ ਵੀ ਸ਼ਾਬਾਸ਼ ਹੈ ਜੋ ਗੁਰੂ ਮਹਾਰਾਜ ਜੋ ਮੈਨੂੰ ਪ੍ਰਭੂ ਦਾ ਸੰਦੇਸ਼ਾ ਦਿੰਦੇ ਨੇ, ਸੁਨੇਹਾ ਦਿੰਦੇ ਨੇ। ਹਉ ਵੇਖ ਵੇਖ ਗੁਰੂ ਵਿਗਸਿਆ, ਗੁਰ ਸਤਿਗੁਰ ਦੇਹਾ। ਹਉ ਵੇਖ ਵੇਖ ਗੁਰੂ ਵਿਗਸਿਆ, ਗੁਰ ਸਤਿਗੁਰ ਦੇਹਾ। ਗੁਰੂ ਨੂੰ ਤੇ ਵੱਡੇ ਸੱਚੇ ਗੁਰੂ ਦੀ ਦੇਹ ਨੂੰ ਦੇਖ ਦੇਖ ਕੇ ਮੈਂ ਹਮੇਸ਼ਾ ਹੀ ਪ੍ਰਫੁੱਲਿਤ ਹੁੰਦਾ ਰਿਹਾ, ਹਮੇਸ਼ਾ ਹੀ ਮੈਂ ਵੱਧਦਾ ਰਿਹਾ, ਵਿਕਸਿਤ ਰਿਹਾ ਗੁਰੂ ਦੀ ਦੇਹ ਨੂੰ ਦੇਖ ਕੇ। ਗੁਰ ਰਸਨਾ ਅੰਮ੍ਰਿਤ ਬੋਲਦੀ, ਹਰਿ ਨਾਮ ਸੁਹਾਵੀ। ਗੁਰੂ ਦੀ ਰਸਨਾ, ਗੁਰੂ ਦੀ ਜੀਭਾ ਬ੍ਰਹਮ ਰਸ ਉਚਾਰਨ ਕਰਦੀ ਹੈ, ਬ੍ਰਹਮ ਰਸ ਬੋਲਦੀ ਹੈ, ਅੰਮ੍ਰਿਤ ਬੋਲਦੀ ਹੈ ਅਤੇ ਵਾਹਿਗੁਰੂ ਦੇ ਨਾਮ ਨਾਲ ਸੰਸ਼ੋਭਿਤ ਹੋਈ ਹੋਈ ਹੈ। ਹਰ ਨਾਮ ਸੁਹਾਵੀ। ਜਿਨ ਸੁਨ ਸਿੱਖਾ ਗੁਰ ਮੰਨਿਆ, ਤਿੰਨਾ ਭੁਖ ਸਭ ਜਾਵਈ। ਜਿਹੜੇ ਸਿੱਖ ਗੁਰੂ ਨੂੰ ਸੁਣਦੇ ਨੇ ਤੇ ਗੁਰੂ ਦੇ ਹੁਕਮ ਦੀ ਪਾਲਣਾ ਕਰਦੇ ਨੇ, ਗੁਰੂ ਨੂੰ ਮੰਨਦੇ ਨੇ, ਉਹਨਾਂ ਦੀ ਸਾਰੀ ਖੁਦਿਆ, ਸਾਰੀ ਭੁੱਖ ਦੂਰ ਹੋ ਜਾਂਦੀ ਹੈ। ਹਰ ਕਾ ਮਾਰਗ ਆਖੀਐ, ਕਹੋ ਕਿਤ ਬਿਧ ਜਾਈਐ। ਲੋਕੀ ਰੱਬ ਦੇ ਰਾਹ ਦੀਆਂ ਗੱਲਾਂ ਕਰਦੇ ਨੇ, ਦੱਸੋ ਕਿਹੜੇ ਕਿਹੜੇ ਤਰੀਕੇ ਨਾਲ ਮੈਂ ਇਸ ਉੱਤੇ ਟੁਰ ਸਕਦਾ ਹਾਂ। ਹਰ ਹਰ ਤੇਰਾ ਨਾਮ ਹੈ, ਹਰ ਖਰਚ ਲੈ ਜਾਈਐ। ਮੇਰੇ ਸੁਆਮੀ, ਤੇਰਾ ਤੇ ਤੇਰੇ ਨਾਮ ਦਾ ਸਫ਼ਰ ਖਰਚ ਨਾਲ ਲੈ ਕੇ ਮੈਂ ਇਸ ਰਾਹ ਉੱਤੇ ਟੁਰ ਸਕਦਾ ਹਾਂ।
ਜਿਨ ਗੁਰਮੁਖ ਹਰ ਆਰਾਧਿਆ, ਸੇ ਸਾ ਵਡ ਦਾਨੇ। ਗੁਰੂ ਸਮਰਪਣ, ਜੋ ਸਾਹਿਬ ਦਾ ਸਿਮਰਨ ਕਰਦੇ ਨੇ, ਉਹ ਧਨਾਢ ਅਤੇ ਬਹੁਤ ਸਿਆਣੇ ਨੇ। ਸੇ ਸਾ ਵਡ ਦਾਨੇ, ਉਹ ਬਹੁਤ ਸਿਆਣੇ ਨੇ, ਜਿਹੜੇ ਸਾਹਿਬ ਪਰਮਾਤਮਾ ਅਕਾਲ ਪੁਰਖ ਨੂੰ ਧਿਆਉਣਾ ਕਰਦੇ ਨੇ, ਸਿਮਰਨਾ ਕਰਦੇ ਨੇ, ਆਰਾਧਨਾ ਕਰਦੇ ਨੇ। ਹਉ ਸਤਿਗੁਰ ਕੋ ਸਦ ਵਾਰਿਆ, ਗੁਰ ਬਚਨ ਸਮਾਣੇ। ਮੈਂ ਆਪਣੇ ਗੁਰੂ ਤੋਂ, ਸਤਿਗੁਰੂ ਤੋਂ ਕੁਰਬਾਨ ਜਾਂਦਾ ਹਾਂ, ਵਾਰਿਆ ਜਾਂਦਾ ਹਾਂ ਅਤੇ ਗੁਰਬਾਣੀ ਅੰਦਰ ਲੀਨ ਹੋਇਆ ਹੋਇਆ ਹਾਂ। ਤੂੰ ਠਾਕੁਰ ਤੂੰ ਸਾਹਿਬ, ਤੂੰ ਹੈ ਮੇਰਾ ਮੀਰਾ। ਤੂੰ ਮੇਰਾ ਮਾਲਕ ਹੈ, ਤੂੰ ਹੀ ਮੇਰਾ ਸੁਆਮੀ ਹੈ, ਸਾਹਿਬ ਹੈ ਅਤੇ ਤੂੰ ਹੀ ਮੇਰਾ ਸੁਲਤਾਨ, ਮੀਰਾ ਭਾਵ ਸੁਲਤਾਨ। ਤੁਧ ਭਾਵੈ ਤੇਰੀ ਬੰਦਗੀ, ਤੂੰ ਗੁਣੀ ਗਹੀਰਾ। ਜੇਕਰ ਤੈਨੂੰ ਇਸ ਤਰ੍ਹਾਂ ਚੰਗਾ ਲੱਗਦਾ ਏ, ਹੇ ਸੁਆਮੀ, ਕੇਵਲ ਤਦ ਹੀ ਤੇਰੀ ਭਰਮਈ ਸੇਵਾ ਹੋ ਸਕਦੀ ਹੈ। ਜੇ ਤੈਨੂੰ ਚੰਗਾ ਲੱਗਦਾ ਏ ਤਾਂ ਹੀ ਮੇਰੀ ਸੇਵਾ ਕੀਤੀ ਹੋਈ ਕਬੂਲ ਹੋ ਸਕਦੀ ਹੈ। ਤੂੰ ਗੁਣਾਂ ਦਾ ਸਮੁੰਦਰ ਹੈ। ਆਪੇ ਹਰ ਇੱਕ ਰੰਗ ਹੈ, ਆਪੇ ਬਹੁ ਰੰਗੀ। ਆਪ ਹੀ ਪ੍ਰਭੂ ਬਹੁਤਿਆਂ ਸਰੂਪਾਂ ਵਿੱਚ ਪ੍ਰਗਟ ਹੈ ਅਤੇ ਆਪ ਹੀ ਕੇਵਲ ਇੱਕ ਸਰੂਪ ਵਾਲਾ ਹੈ। ਉਹ ਹੈ ਇੱਕ, ਪਰ ਕਣ ਕਣ ਵਿੱਚ ਵਸਦਾ ਹੈ। ਜੋ ਤਿਸ ਭਾਵੈ ਨਾਨਕਾ, ਸਾਈ ਗੱਲ ਚੰਗੀ। ਜੋ ਕੁਝ ਉਸ ਨੂੰ ਚੰਗਾ ਲੱਗਦਾ ਏ, ਪਰਮਾਤਮਾ ਅਕਾਲ ਪੁਰਖ ਨੂੰ ਭਾਉਂਦਾ ਏ, ਕੇਵਲ ਉਹੀ ਸ੍ਰੇਸ਼ਟ ਗੱਲ ਹੈ, ਉਹੀ ਸ੍ਰੇਸ਼ਟ ਬਾਤ ਹੈ। ਉਸ ਦੇ ਇਲਾਵਾ ਜੋ ਕੁਝ ਹੈ, ਉਹ ਵਿਅਰਥ ਹੈ। ਅੱਜ ਦਾ ਹੁਕਮਨਾਮਾ ਸਾਹਿਬ ਆਪ ਜੀ ਨੇ ਸਰਵਣ ਕਰਨਾ ਕੀਤਾ। ਅੱਜ ਦਾ ਹੁਕਮਨਾਮਾ ਸਾਹਿਬ ਚੌਥੇ ਪਾਤਸ਼ਾਹ, ਚੌਥੇ ਜਾਮੀ, ਚੌਥੇ ਸਤਿਗੁਰੂ, ਧੰਨ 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 ਸ਼੍ਰੀ ਗੁਰੂ ਰਾਮਦਾਸ ਜੀ ਮਹਾਰਾਜ, ਤਿੰਨਾਂ ਦੀ ਪਵਿੱਤਰ ਰਸਨਾ ਤੋਂ ਉਚਾਰਨ ਰਾਗ ਤਿਲੰਗ ਅੰਦਰ ਵਿਰਾਜਮਾਨ ਸੀ। ਅੱਜ ਦੇ ਹੁਕਮਨਾਮਾ ਸਾਹਿਬ ਅੰਦਰ ਗੁਰੂ ਜੀ ਨੇ ਸਮਝਾਉਣਾ ਕੀਤਾ ਕਿ ਉਸ ਪ੍ਰਮਾਤਮਾ ਦੇ ਨਾਮ ਨਾਲ ਸਾਨੂੰ ਕਿਹੜੀ-ਕਿਹੜੀ ਪ੍ਰਾਪਤੀ ਹੁੰਦੀ ਹੈ ਅਤੇ ਗੁਰਸਿੱਖ ਦੀ ਅਵਸਥਾ ਦੱਸਣਾ ਕੀਤੀ ਹੈ।
ਉਸ ਪਰਮਾਤਮਾ ਦੇ ਨਾਮ ਨਾਲ ਸਾਨੂੰ, ਜਿਨ੍ਹਾਂ ਨੇ ਉਸ ਪਰਮਾਤਮਾ ਦਾ ਸਿਮਰਨ ਕੀਤਾ, ਉਹਨਾਂ ਨੂੰ ਕੀ ਕੀ ਪ੍ਰਾਪਤ ਹੁੰਦਾ ਹੈ? ਕੀ ਉਹ ਤਰ ਜਾਂਦੇ ਨੇ ਜਾਂ ਉਹਨਾਂ ਨੂੰ ਜਮ ਫੜ ਕੇ ਲੈ ਜਾਂਦੇ ਨੇ? ਉਹਨਾਂ ਨਾਲ ਕੀ ਵਰਤਦਾ ਹੈ, ਕੀ ਹੁੰਦਾ ਹੈ? ਆਪ ਜੀ ਨੇ ਅੱਜ ਦਾ ਹੁਕਮਨਾਮਾ ਸਾਹਿਬ ਸਰਵਣ ਕੀਤਾ। ਗੁਰੂ ਦੀ ਵਡਿਆਈ ਕਰਦਿਆਂ ਹੋਇਆਂ, ਗੁਰੂ ਦੀ ਉਸਤਤ ਕਰਦਿਆਂ ਹੋਇਆਂ, ਗੁਰੂ ਦਾ ਸਿਮਰਨ ਕਰਦਿਆਂ ਹੋਇਆਂ, ਏਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਤਰੁੱਟੀਆਂ, ਭੁੱਲਾਂ ਚੁੱਕਾਂ ਹੋਈਆਂ ਹੋਣਗੀਆਂ। ਭੁੱਲ ਚੁੱਕ ਮਾਫ ਕਰਨੀ, ਸ਼ੁੱਧ ਸਪਸ਼ਟ ਬਾਣੀ ਪੜ੍ਹਨੀ, ਸੇਵਾ ਸੰਗ ਕਰਨ ਦੀ ਦਾਤ ਬਖਸ਼ਿਸ਼ ਕਰਨੀ। ਅੱਜ ਦਾ ਹੁਕਮਨਾਮਾ ਸਾਹਿਬ ਜਿਨ੍ਹਾਂ ਸਰੋਤਿਆਂ ਨੇ ਸਰਵਣ ਕੀਤਾ, ਗੁਰੂ ਮਹਾਰਾਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ, ਸਾਰਿਆਂ ਦੀਆਂ ਭਾਵਨਾਵਾਂ ਨੂੰ ਫਲ ਲਾਉਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।